ਮੈਂ ਕਈ ਦਿਨਾਂ ਤੋਂ ਸੋਚ ਰਹੀ ਸੀ ਕਿ ਮੈਂ ਤੁਹਾਡੇ ਵਾਸਤੇ ਦੁਪੱਟੇ ਵਾਲਾ ਕਲੈਕਸ਼ਨਸ ਲੈ ਕੇ ਆਵਾਂ, ਬਟ ਕੀ ਕਰੀਏ, ਸੂਟਾਂ ਦੇ ਕਲੈਕਸ਼ਨ ਆਪਣੇ ਇਤਨੇ ਜ਼ਿਆਦਾ ਸੋਹਣੇ ਸੀਗੇ ਨਾ, ਇਤਨੇ ਜ਼ਿਆਦਾ ਸੋਹਣੇ ਕਿ ਮੈਂ ਉਹਨਾਂ ਦੇ ਵਿੱਚ ਹੀ ਫਸ ਕੇ ਰਹਿ ਗਈ ਕਿ ਹਾਂ ਬਸ ਅੱਜ ਇਹ ਵਾਲਾ ਸੂਟ ਦਿਖਾਣਾ ਹੈ, ਫਿਰ ਉਹ ਦਿਖਾਣਾ ਹੈ, ਫਿਰ ਉਹ ਦਿਖਾਣਾ ਹੈ। ਮਤਲਬ ਸੂਟ ਕੁੜਤੀ ਦੇ ਵਿੱਚ ਹੀ ਆਪਣੀ ਬਹੁਤ ਸਾਰੀ ਵੀਡੀਓਜ਼ ਹੋ ਗਈ। ਤਾਂ ਮੈਂ ਸੋਚਿਆ ਕਿਉਂ ਨਾ ਤੁਹਾਡੇ ਵਾਸਤੇ ਫਿਰ ਕੋਈ ਦੁਪੱਟੇ ਵੀ ਲੈ ਹੀ ਆਵਾਂ। ਤਾਂ ਅੱਜ ਮੈਂ ਤੁਹਾਡੇ ਵਾਸਤੇ ਦੁਪੱਟੇ ਆਰਟੀਕਲ ਲੈ ਕੇ ਆਈ ਹਾਂ, ਜਿਹੜੇ ਕਿ ਮੈਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੀ। ਜੇਕਰ ਤੁਹਾਨੂੰ ਵੀ ਪਰਚੇਸਿੰਗ ਕਰਨੀ ਹੋਵੇ ਤਾਂ ਮੇਰੇ ਕੋਲ ਹੈ ਨਾ ਫੁਲਕਾਰੀ ਦੁਪੱਟੇ ਬਣ ਕੇ ਆਏ ਨੇ ਦੋ ਕਲਰ ਦੇ ਵਿੱਚ, ਬਲੈਕ ਐਂਡ ਵਾਈਟ ਦੇ ਵਿੱਚ। ਤੁਸੀਂ ਆਪ ਦੇਖੋਗੇ ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰੇ ਡਿਜ਼ਾਈਨ ਲੱਗ ਰਹੇ ਨੇ, ਤੁਸੀਂ ਪਰਚੇਸ ਕਰ ਸਕਦੇ ਹੋ। ਤੇ ਵੀਡੀਓ ਲਾਸਟ ਤੱਕ ਦੇਖ ਲਿਓ ਕਿ ਉਹ ਦੁਪੱਟੇ ਤੁਸੀਂ ਪਹਿਲਾਂ ਨਹੀਂ ਦੇਖੇ, ਜਿਹੜੇ ਦੁਪੱਟੇ ਹਾਲੇ ਨਵੇਂ ਡਿਜ਼ਾਈਨ ਦੇ ਵਿੱਚ ਅਸੀਂ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਤੁਹਾਨੂੰ ਦਿਖਾਵਾਂਗੇ ਦੁਪੱਟੇ ਵਾਲੇ ਕਲੈਕਸ਼ਨ, ਦੁਪੱਟੇ ਜਿਹੜੇ ਕਿ ਸਭ ਤੋਂ ਜ਼ਿਆਦਾ ਵਿਕਦੇ ਆ ਪੰਜਾਬ ਦੇ ਵਿੱਚ। ਜੇਕਰ ਤੁਹਾਨੂੰ ਵੀ ਕੋਈ ਦੁਪੱਟਾ ਪਸੰਦ ਆ ਰਿਹਾ ਹੋਵੇ ਤਾਂ ਸਕਰੀਨਸ਼ਾਟ ਲੈ ਲਿਓ, ਨਾਲ ਦੀ ਨਾਲ ਪਰਚੇਸ ਕਰ ਲਿਓ। ਮੈਂ ਤੁਹਾਨੂੰ ਕਿਹਾ ਸੀਗਾ ਕਿ ਬਲੈਕ ਤੇ ਵਾਈਟ ਕਲਰ ਦੁਪੱਟਾ ਤੁਹਾਨੂੰ ਚੈੱਕ ਕਰਾਉਂਗੀ, ਅੱਜ ਪਹਿਲਾਂ ਉਹੀ ਦੁਪੱਟਾ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਬਲੈਕ ਦੀ ਗੱਲ ਕਰ ਲੈਂਦੇ ਆ। ਪਿਓਰ ਸ਼ਿਫੋਨ ਫੈਬਰਿਕ ਦੇ ਵਿੱਚ ਦੁਪੱਟਾ ਆਉਣ ਵਾਲਾ ਹੈ। ਆਰਟੀਕਲ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਪੀਸ ਹੈ, ਡਿਜ਼ਾਈਨ ਦੇਖ ਸਕਦੇ ਹੋ ਕਾਫੀ ਪ੍ਰੀਟੀ ਹੈ। ਜਿਵੇਂ ਕਿ ਆਪਣਾ ਫੁਲਕਾਰੀ ਟਾਈਪ ਦਾ ਦੁਪੱਟਾ ਹੁੰਦਾ ਹੈ, ਉਸੇ ਤਰ੍ਹਾਂ ਦਾ ਆਰਟੀਕਲ ਬਣਾਇਆ ਗਿਆ ਹੈ। ਪੀਸ ਵੇਖੋਗੇ, ਇਹਦੇ ਵਿੱਚ ਤੁਹਾਨੂੰ ਬਾਰਡਰ ਮਿਲ ਜਾਂਦਾ ਹੈ। ਆ ਵੇਖੋ, ਬਹੁਤ ਪਿਆਰਾ ਜਿਹਾ ਬਾਰਡਰ ਹੈ। ਸਾਈਡ ਦੇ ਵਿੱਚ ਤੁਹਾਨੂੰ ਡਬਲ ਸਾਈਡ ਬਾਰਡਰ ਦੇਖਣ ਨੂੰ ਮਿਲੂਗਾ, ਜਿਹੜਾ ਕਿ ਕਾਫੀ ਪ੍ਰੀਟੀ ਲੱਗ ਰਿਹਾ ਹੈ ਤੇ ਇੱਕਦਮ ਸਮੂਥ ਫੈਬਰਿਕ ਹੈ। ਕਿਉਂ? ਕਿਉਂਕਿ ਸ਼ਿਫੋਨ ਹੈ, ਡੈਫੀਨੇਟਲੀ ਤਾਂ ਉਹ ਤਾਂ ਸਮੂਥ ਹੋਣਾ ਹੈ। ਤੁਸੀਂ ਵੇਖ ਹੀ ਸਕਦੇ ਹੋ ਕਿ ਦੁਪੱਟਾ ਇੰਨਾ ਜ਼ਿਆਦਾ ਸੌਫਟ ਹੈ, ਇੰਨਾ ਜ਼ਿਆਦਾ ਸੌਫਟ ਹੈ ਕਿ ਜੇਕਰ ਕੋਈ ਵੀ ਇਹਨੂੰ ਲੈ ਕੇ ਜਾਂਦਾ ਹੈ ਨਾ, ਵੇਅਰ ਕਰਦਾ ਹੈ, ਤਾਂ ਉਹ ਕੰਫਰਟੇਬਲ ਹੀ ਫੀਲ ਕਰੂਗਾ। ਚਲੋ ਇਹਦੇ ਵਿੱਚ ਇੱਕ ਹੋਰ ਦਿਖਾ ਦਿੰਦੇ ਆ ਤੁਹਾਨੂੰ ਵਾਈਟ ਵਾਲਾ ਪੀਸ। ਤੇ ਇੱਕ ਚੀਜ਼ ਹੋਰ, ਇਹਨਾਂ ਸਾਰਿਆਂ ਦੇ ਵਿੱਚ ਨਾ ਡਿਜ਼ਾਈਨ ਵੱਖਰੇ ਵੱਖਰੇ, ਜਿਵੇਂ ਆਹ ਚੈੱਕ ਕਰੋ, ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ, ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਹੈ, ਇਹਦੇ ਵਿੱਚ ਆਹ ਡਿਜ਼ਾਈਨ ਹੈ, ਇੱਕ ਆਹ ਵੇਖੋ ਇਹਦਾ ਡਿਜ਼ਾਈਨ ਦੂਜਾ ਹੈ। ਮਤਲਬ ਸਾਰਿਆਂ ਦੇ ਵਿੱਚ ਵੱਖਰੇ ਡਿਜ਼ਾਈਨ ਮਿਲਣਗੇ, ਕਲਰ ਇੱਕੋ ਹੀ ਆ, ਡਿਜ਼ਾਈਨ ਸਾਰੇ ਵੱਖੋ ਵੱਖਰੇ ਨੇ। ਚਲੋ ਫਿਰ ਆਪਾਂ ਇਹ ਵਾਲਾ ਪੀਸ ਚੈੱਕ ਕਰਾਂਗੇ ਹੁਣ ਵਾਈਟ ਕਲਰ ਦਾ ਵੀ, ਕਿਉਂਕਿ ਵਾਈਟ ਬਹੁਤ ਜ਼ਿਆਦਾ ਵਿਕਦਾ ਹੈ, ਬਲੈਕ ਐਂਡ ਵਾਈਟ ਤਾਂ ਬਹੁਤ ਜ਼ਿਆਦਾ ਵਿਕਦਾ ਹੈ। ਵਾਓ, ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ, ਸੱਚੀ ਬਹੁਤ ਘੈਂਟ ਲੱਗ ਰਿਹਾ ਹੈ। ਕਲਰ ਜਿੰਨਾ ਸੋਹਣਾ ਹੈ ਨਾ, ਉਹਦਾ ਡਿਜ਼ਾਈਨ ਓਨਾ ਹੀ ਵਧੀਆ ਬਣਾਇਆ ਗਿਆ ਹੈ। ਆ ਵੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਇਹਦਾ, ਨਾਲੇ ਸਿਰ ਤੇ ਤਾਂ ਬਹੁਤ ਸੋਹਣਾ ਲੱਗੂ। ਚਲੋ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਨੀ ਆ। ਲੈਸ ਬਾਰਡਰ ਇਹਦੇ ਤੇ ਲੱਗੀ ਹੋਈ ਹੈ, ਤਾਂ ਉਹ ਵੀ ਨਹੀਂ ਹੈਗਾ ਤੁਹਾਨੂੰ ਕੋਈ ਟੈਨਸ਼ਨ ਕਿ ਕਿਸ ਤਰ੍ਹਾਂ ਦਾ ਲੱਗੂਗਾ। ਲੱਗੂਗਾ ਜੀ ਇੱਕਦਮ ਸੋਹਣਾ। ਆ ਚੈੱਕ ਕਰੋ, ਸੋਹਣਾ ਲੱਗ ਰਿਹਾ ਨਾ, ਬਹੁਤ ਪਿਆਰਾ ਜਿਹਾ ਹੈ, ਕਲਰ ਵੀ ਕਾਫੀ ਪ੍ਰੀਟੀ ਲੱਗ ਰਿਹਾ ਹੈ। ਜੇਕਰ ਕਿਸੇ ਨੇ ਬਲੈਕ ਕਲਰ ਦਾ ਸੂਟ ਲੈਣਾ ਹੋਵੇ ਤਾਂ ਉਹਦੇ ਉੱਤੇ ਵਾਈਟ ਕਲਰ ਦਾ ਦੁਪੱਟਾ ਤੇ ਬਲੈਕ ਕਢਾਈ ਬਹੁਤ ਮਸਤ ਲੱਗਦੀ ਹੈ। ਤਾਂ ਤੁਸੀਂ ਇਹ ਵਾਲਾ ਆਰਟੀਕਲ ਹੀ ਪਰਚੇਸ ਕਰ ਸਕਦੇ ਹੋ। ਵੀਹ ਪੀਸਾਂ ਦਾ ਸੈੱਟ ਹੈ, ਵੀਹ ਡਿਫਰੈਂਟ ਟਾਈਪ ਦੇ ਡਿਜ਼ਾਈਨਸ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। ਤੇ ਜੇ ਗੁਰੂ ਘਰ ਜਾਣਾ ਹੋਵੇ ਤਾਂ ਵਾਈਟ ਕਲਰ ਬਹੁਤ ਵਧੀਆ ਰਹਿੰਦਾ ਹੈ, ਤਾਂ ਤੁਸੀਂ ਵਾਈਟ ਤਾਂ ਲੈ ਹੀ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕੀ ਆਪਣੇ ਸਵੇਰੇ ਸਵੇਰੇ ਉੱਠ ਕੇ ਚਾਰ ਵਜੇ ਗੁਰੂ ਘਰ ਜਾਂਦੇ ਆ, ਤਾਂ ਤੁਸੀਂ ਆਪ ਸੋਚੋ ਕਿ ਉਹਨਾਂ ਨੂੰ ਫਿਰ ਜੇਕਰ ਇਸ ਤਰ੍ਹਾਂ ਦਾ ਕਲੈਕਸ਼ਨ ਨਾਰਮਲ ਰੇਂਜ 'ਚ ਮਿਲ ਜਾਵੇ ਫਿਰ ਤਾਂ ਵਧੀਆ ਹੀ ਹੈ ਨਾ। ਚਲੋ ਫਿਰ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ। ਆ ਦੇਖੋ, ਰਾਮਾ ਗ੍ਰੀਨ ਕਲਰ ਦਾ ਪੀਸ ਹੈ। ਕਲਰ ਆਪਣੇ ਕੋਲ ਸਾਰੇ ਨੇ, ਕਲਰ ਦੀ ਟੈਨਸ਼ਨ ਨਾ ਲਿਓ। ਆ ਚੈੱਕ ਕਰੋ, ਸੀਕੁਐਂਸ ਦਾ ਆਰਟੀਕਲ ਆਊਗਾ। ਆ ਚੈੱਕ ਕਰੋ, ਬਹੁਤ ਪਿਆਰਾ ਜਿਹਾ ਪੀਸ ਹੈ। ਕਲਰ ਦੇਖੋਗੇ ਕਾਫੀ ਸੋਹਣਾ ਹੈ, ਡਿਜ਼ਾਈਨ ਵੀ ਇਹਦਾ ਕਾਫੀ ਵਧੀਆ ਦਿੱਤਾ ਗਿਆ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਥ੍ਰੈਡ ਦੇ ਨਾਲ ਸੀਕੁਐਂਸ ਦਾ ਵਰਕ ਮਿਲ ਜਾਂਦਾ ਹੈ। ਇਹ ਵੀ ਪਿਓਰ ਸ਼ਿਫੋਨ ਫੈਬਰਿਕ ਦਾ ਆਰਟੀਕਲ ਆਉਣ ਵਾਲਾ ਹੈ। ਇਹਦੇ ਵਿੱਚ ਸੈੱਟ ਜਿਵੇਂ ਰਹੂਗਾ ਨਾ, ਉਹ ਕਲਰ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਸੈੱਟ ਹੈ, ਵਾਈਟ ਹੈ, ਰੈੱਡ ਹੈ, ਪਿੰਕ ਹੈ, ਬਲੂ ਹੈ, ਚੀਕੂ ਕਲਰ ਹੈ, ਨਾਲੇ ਆਪਣਾ ਵਾਈਨ ਕਲਰ ਮਿਲ ਜੂਗਾ, ਔਰੇਂਜ ਕਲਰ ਹੈ, ਮਸਟਰਡ ਯੈਲੋ ਕਲਰ ਹੈ ਤੇ ਬਲੂ ਦੇ ਵਿੱਚ ਵੀ ਦੂਜਾ ਸ਼ੇਡ ਮਿਲ ਜਾਂਦਾ ਹੈ, ਪੀਚ ਮਿਲ ਜਾਂਦਾ ਹੈ, ਬਲੈਕ ਜਿਹੜਾ ਸਦਾਬਹਾਰ ਚੱਲਦਾ ਹੀ ਚੱਲਦਾ ਹੈ। ਮੇਰੇ ਹਿਸਾਬ ਦੇ ਨਾਲ ਤਾਂ ਇਹਦੇ ਵਿੱਚ ਸਾਰੇ ਹੀ ਕਲਰ ਆ ਗਏ ਜਿੰਨੇ ਹੋਣੇ ਚਾਹੀਦੇ ਹੈ। ਤਾਂ ਫਿਰ ਕਿਹਦੀ ਉਡੀਕ ਕਰ ਰਹੇ ਹੋ? ਵਧੀਆ ਲੱਗ ਰਿਹਾ, ਸਕਰੀਨਸ਼ਾਟ ਲੈ ਲਓ, ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਹੈ, ਬਸ ਉਹਨਾਂ ਨੂੰ ਭੇਜ ਕੇ ਤੁਸੀਂ ਘਰੇ ਬੈਠੇ ਆਰਡਰ ਕਰ ਸਕਦੇ ਹੋ। ਤੇ ਆਹ ਵੇਖੋ, ਇੱਕ ਫੋਇਲ ਪ੍ਰਿੰਟ ਦਾ ਆਰਟੀਕਲ ਹੈ। ਇੱਕ ਵਾਰੀ ਆ ਵੀ ਆਰਟੀਕਲ ਦੇਖ ਲਓ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਤਾਂ ਨਾਲ ਦੀ ਨਾਲ ਚੈੱਕ ਹੀ ਕਰ ਲੈਂਦੇ ਆ। ਇਹਦੇ ਵਿੱਚ ਵੀ ਬਹੁਤ ਸਾਰੇ ਕਲਰਸ ਨੇ, ਕਲਰ ਤਾਂ ਕਾਫੀ ਸਾਰੇ ਨੇ। ਚਲੋ ਮੈਂ ਤੁਹਾਨੂੰ ਇੱਕ ਆਹ ਵਾਲਾ ਆਰਟੀਕਲ ਚੈੱਕ ਕਰਾ ਦਿੰਨੀ ਆ, ਗੋਲਡਨ ਕਲਰ ਵਾਲਾ ਪੀਸ। ਗੋਲਡਨ ਕਲਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ। ਇਹ ਵੀ ਕਾਫੀ ਵਧੀਆ ਪੀਸ ਹੈ। ਇਹਦੇ ਵਿੱਚ ਤੁਹਾਨੂੰ ਮਿਲ ਜਾਂਦਾ ਹੈ ਫੋਇਲ ਪ੍ਰਿੰਟ ਦੇਖਣ ਨੂੰ। ਆਹ ਵੇਖੋ, ਲੈਂਥ ਵਿਡਥ ਪ੍ਰੋਪਰ ਮਿਲੂਗੀ ਤੁਹਾਨੂੰ ਆਪਣੇ ਹਰ ਇੱਕ ਦੁਪੱਟੇ ਦੀ। ਪ੍ਰਾਈਸ ਰੇਂਜ ਦੀ ਗੱਲ ਕਰੀਏ ਤਾਂ ਆਪਣੇ ਕੋਲ ਤੇਈ ਰੁਪੀਸ ਤੋਂ ਦੁਪੱਟੇ ਕਲੈਕਸ਼ਨ ਸ਼ੁਰੂ ਹੋ ਜਾਂਦੇ ਹੈ। ਕਾਟਨ ਆਪਣੇ ਕੋਲ ਬੱਤੀ ਰੁਪੀਸ ਤੋਂ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਜੇ ਥੋੜੇ ਹੈਵੀ ਕਲੈਕਸ਼ਨ ਲੈਣੇ ਹੋਣ ਤਾਂ ਪੰਜਾਹ ਰੁਪੀਸ ਤੋਂ ਕਲੈਕਸ਼ਨ ਮਿਲ ਜਾਂਦਾ ਹੈ ਤੁਹਾਨੂੰ। ਇੱਥੇ ਹਰ ਇੱਕ ਰੇਂਜ ਦੇ ਆਰਟੀਕਲ ਨੇ। ਵੈਡਿੰਗ ਕਲੈਕਸ਼ਨ ਚਾਹੀਦਾ ਹੋਵੇ, ਆਪਣੇ ਕੋਲ ਵੈਡਿੰਗ ਕਲੈਕਸ਼ਨ ਹੈ, ਹਰ ਇੱਕ ਸਟੇਟ ਦਾ ਵੀ ਕਲੈਕਸ਼ਨ ਹੈ। ਜਿਵੇਂ ਉਹ ਲਾਸਟ ਦੁਪੱਟਾ ਚੈੱਕ ਕਰ ਰਹੇ ਹੋ, ਉਹ ਦੁਪੱਟਾ ਆਪਣੇ ਚੱਲਦਾ ਹੈ ਉੱਤਰਾਖੰਡ ਸਾਈਡ ਬਹੁਤ ਜ਼ਿਆਦਾ। ਉਹਨਾਂ ਦਾ ਫੈਸਟਿਵ ਜਦੋਂ ਹੁੰਦਾ ਹੈ ਨਾ, ਜਾਂ ਫਿਰ ਉਹਨਾਂ ਦੇ ਵਿਆਹ ਫੰਕਸ਼ਨ ਹੁੰਦਾ ਹੈ ਕੋਈ, ਤਾਂ ਉਹੀ ਪ੍ਰੈਫਰ ਕਰਦੇ ਆ। ਉਸ ਤੋਂ ਬਿਨਾਂ ਉਹਨਾਂ ਦੇ ਵਿਆਹ ਸਗਾਈ ਨਹੀਂ ਹੁੰਦੀ। ਤਾਂ ਉਸ ਤਰ੍ਹਾਂ ਦੇ ਵੀ ਦੁਪੱਟੇ ਇੱਥੇ ਮਿਲਦੇ ਆ। ਜੇਕਰ ਬਾਕੀ ਨਾਰਮਲ ਡੇਲੀ ਵੇਅਰ ਦੁਪੱਟੇ ਲੈਣੇ ਹੋਣ, ਕਾਟਨ ਦੇ ਲੈਣੇ ਹੋਣ, ਤਾਂ ਆਹ ਚੈੱਕ ਕਰੋ, ਇਸ ਤਰ੍ਹਾਂ ਦੇ ਕਾਟਨ ਵਾਲੇ ਦੁਪੱਟੇ ਵੀ ਮਿਲ ਜਾਣਗੇ। ਕਾਟਨ ਕਲੈਕਸ਼ਨਸ ਵੀ ਆਪਣੇ ਕੋਲ ਹੈਗਾ। ਜਾਂ ਫਿਰ ਪਲੇਨ ਚਾਹੀਦਾ ਹੋਵੇ ਮਲਟੀ ਕਲਰ ਦਾ ਤਾਂ ਆਹ ਚੈੱਕ ਕਰ ਸਕਦੇ ਹੋ, ਪਲੇਨ ਮਲਟੀ ਕਲਰ ਵਾਲਾ ਪੀਸ ਮਿਲਣ ਵਾਲਾ ਹੈ। ਮਤਲਬ ਹਰ ਤਰ੍ਹਾਂ ਦੀ ਵੈਰਾਈਟੀ ਹੈ, ਇਨ ਸ਼ਾਰਟ ਆਪਾਂ ਇਹ ਕਹਿ ਸਕਦੇ ਹਾਂ। ਬਸ ਤੁਹਾਨੂੰ ਡਿਪੈਂਡ ਕਰਦਾ ਕਿ ਚਾਹੀਦਾ ਕੀ ਹੈ, ਉਹ ਤੁਹਾਨੂੰ ਦੱਸਣਾ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਕਲੈਕਸ਼ਨ ਪਰਚੇਸ ਕਰਨੇ ਹੈ। ਜੇਕਰ ਵੀਡੀਓ ਕਾਲ ਕਰਨੀ ਹੈ, ਪੀਡੀਐਫ ਮੰਗਾਣਾ ਹੈ, ਸਕਰੀਨ ਤੇ ਨੰਬਰ ਮੈਂਸ਼ਨ ਕਰ ਰਹੀ ਹਾਂ, ਆਪਣੀ ਟੀਮ ਦਾ ਨੰਬਰ ਹੈ। ਪੰਜਾਬੀ ਟੀਮ ਹੈ ਪੂਰੀ ਆਪਣੀ, ਦੋ ਮੈਂਬਰ ਹੈ ਆਪਣੇ ਕੋਲ ਪੰਜਾਬ ਦੇ, ਜਿਹੜੇ ਤੁਹਾਨੂੰ ਆਨਲਾਈਨ ਸਮਝਾ ਦੇਣਗੇ ਜਿਹੜਾ ਵੀ ਕਲੈਕਸ਼ਨ ਲੈਣਾ ਹੋਵੇ। ਦੋਵਾਂ ਦੇ ਵਿੱਚੋਂ ਕਿਸੇ ਨਾ ਕਿਸੇ ਦਾ ਤਾਂ ਕਾਲ ਤੁਸੀਂ ਜਦੋਂ ਕਰੋਗੇ ਤਾਂ ਲੱਗ ਹੀ ਜਾਊਗਾ ਐਟ ਅ ਟਾਈਮ। ਬਾਕੀ ਉਹ ਵੀਡੀਓ ਕਾਲ ਤੇ ਵੀ ਹੁੰਦੇ ਆ, ਬਹੁਤ ਵਾਰੀ ਕਾਲ ਵੀ ਅਟੈਂਡ ਨਹੀਂ ਕਰ ਸਕਦੇ। ਤੁਹਾਨੂੰ ਲੱਗਦਾ ਹੈ ਕਿ ਕਾਲ ਨਹੀਂ ਚੱਕਦੇ ਜੀ, ਸਾਡਾ ਕਾਲ ਨਹੀਂ ਚੱਕਦੇ, ਪੇਸ਼ੈਂਸ ਹੁੰਦਾ ਹੈ ਸਰ ਜੀ, ਪੇਸ਼ੈਂਸ ਰੱਖਣਾ ਹੁੰਦਾ ਹੈ, ਉਹ ਪੱਕਾ ਕਾਲ ਕਰਨਗੇ। ਜੇਕਰ ਉਹ ਨਹੀਂ ਚੁੱਕਦੇ, ਤੁਸੀਂ ਮੈਸੇਜ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਜਦੋਂ ਉਹਨਾਂ ਨੂੰ ਟਾਈਮ ਮਿਲੂਗਾ, ਜਦੋਂ ਉਹਨਾਂ ਦਾ ਵੀਡੀਓ ਕਾਲ ਪਹਿਲਾਂ ਵਾਲਾ ਖਤਮ ਹੋਊਗਾ, ਤੁਹਾਨੂੰ ਡੈਫੀਨਿਟਲੀ ਕਾਲ ਕਰ ਲੈਣਗੇ। ਤਾਂ ਇਸ ਗੱਲ ਦਾ ਵੀ ਧਿਆਨ ਰੱਖਿਓ। ਮੈਨੂੰ ਬਹੁਤ ਸਾਰੇ ਕਮੈਂਟ ਕਰਦੇ ਨਾ, ਤਾਂ ਕਰਕੇ ਮੈਂ ਦੱਸਤਾ। ਚਲੋ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸ ਦਿਓ। ਨਾਲੇ ਕੁਝ ਹੋਰ ਆਰਟੀਕਲ ਦੇਖਣੇ ਹੋਣ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਦੂਜੀ ਵੀਡੀਓ 'ਚ ਮੈਂ ਤੁਹਾਡੇ ਵਾਸਤੇ ਉਹ ਕਲੈਕਸ਼ਨਸ ਵੀ ਜ਼ਰੂਰ ਲੈ ਕੇ ਆਵਾਂਗੀ। ਧੰਨਵਾਦ।